ਚੌਥੇ ਸਵਈਏ 'ਚ ਉਹ ਗੱਲ ਕਰਦੇ ਨੇ, ਤੀਰਥ ਨਾਨ ਦਇਆ ਦਮ ਦਾਨ ਸੁਸੰਜਮ ਨੇਮ ਅਨੇਕ ਵਿਸੇਖੈ। ਜਿਵੇਂ ਅੱਜ ਕੱਲ੍ਹ ਕੁੰਭ ਦੇ ਮੇਲੇ 'ਤੇ ਜਾ ਕੇ ਇਸ਼ਨਾਨ ਕਰਦੇ ਨੇ ਵਿਧੀ ਪੂਰਵਕ ਸਾਰੇ, ਉਹ ਢੰਗ ਤਰੀਕੇ ਜਿਹੇ ਅਪਣਾ ਕੇ, ਐਵੇਂ ਡੁਬਕੀਆਂ ਲਾ ਕੇ ਫਿਰ ਪੂਜਾ, ਮਤਲਬ ਇੱਕ ਰੌ ਰੀਤ ਬਣਾਈ ਹੁੰਦੀ ਆ, ਉਸ ਰੀਤ ਦੇ ਹਿਸਾਬ ਨਾਲ ਕੋਈ ਧਰਮ ਦਾ ਕਰਮ ਕਰਨਾ। ਕਹਿੰਦੇ ਐਵੇਂ ਤੀਰਥਾਂ 'ਤੇ ਜਾ ਕੇ ਨਹਾਉਂਦੇ ਨੇ, ਦਾਨ ਦਿੰਦੇ ਨੇ, ਦਮੜੀ, ਸੁਸੰਜਮ ਨੇਮ ਅਨੇਕ ਵਿਸੇਖੈ, ਵਿਸ਼ੇਸ਼ ਕਿਸਮ ਦੇ ਸੰਜਮ ਵਰਤ ਕੇ, ਉਹ ਤਰੀਕੇ ਰੌ ਰੀਤਾਂ ਵਰਤ ਕੇ। ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜ਼ਮਾਨ ਸਬਾਨ ਕੇ ਪੇਖੈ। ਕਹਿੰਦੇ ਜਿਹੜੇ ਵੇਦ ਪੁਰਾਣਾਂ ਤੇ ਕਤੇਬ ਕੁਰਾਨਾਂ ਜਿਨ੍ਹਾਂ ਨੇ ਪੜ੍ਹੀਆਂ ਹੋਈਆਂ ਨੇ, ਜਿਨ੍ਹਾਂ ਨੇ ਸਾਰਾ ਦੁਨੀਆ ਦੇਖੀ ਹੋਈ ਆ ਫਿਰ ਤੁਰ ਕੇ, ਉਹਨਾਂ ਨਾਲ ਵੀ ਗੱਲ ਕਰਕੇ ਦੇਖ ਲਵੇ ਉਹ ਰਾਜਾ। ਤੀਰਥਾਂ 'ਤੇ ਜਾ ਕੇ ਵਿਧੀ ਪੂਰਵਕ ਆਪਣਾ ਇਸ਼ਨਾਨ ਕਰਕੇ ਵੀ ਦੇਖ ਲਵੇ। ਪੌਣ ਆਹਾਰ ਜਤੀ ਜਤ ਧਾਰ, ਸਭੇ ਸੂ ਵਿਚਾਰ ਹਜ਼ਾਰਕ ਦੇਖੈ। ਕਈ ਅੰਨ ਪਾਣੀ ਛੱਡ ਕੇ ਪੌਣ ਦੇ ਸਹਾਰੇ ਹੋ ਜਾਂਦੇ ਨੇ, ਪੌਣਾਹਾਰੀ, ਜਿਹੜੇ ਆਪਣੇ ਆਪ ਨੂੰ ਜਤੀ ਕਹਾਉਂਦੇ ਨੇ, ਉਹ ਐਸੇ ਜਤੀ ਸਾਧੂਆਂ ਨਾਲ ਵੀ ਉਹ ਵਿਚਾਰ ਕਰਕੇ ਦੇਖ ਲਵੇ, ਹਜ਼ਾਰਾਂ ਐਸੇ ਸਾਧੂਆਂ ਨਾਲ। ਸ਼੍ਰੀ ਭਗਵਾਨ ਭਜੇ ਬਿਨ ਭੂਪਤੀ ਏਕ ਰਤੀ ਬਿਨ ਏਕ ਨਾ ਲੇਖੈ। ਕਹਿੰਦੇ ਸ਼੍ਰੀ ਭਗਵਾਨ, ਅਸਲੀ ਸਿੱਖਿਆ, ਅਸਲੀ ਭਗਵਾਨ ਨਾਲ ਜੁੜੇ ਬਿਨਾਂ ਉਹ ਰਾਜਾ ਏਕ ਰਤੀ ਬਿਨ ਏਕ ਨਾ ਲੇਖੈ। ਨਾ ਉਹ ਇਹ ਗੱਲਾਂ ਉਹਨਾਂ ਦੇ ਕਿਸੇ ਲੇਖੇ ਨੇ, ਨਾ ਹੋਏ ਇੱਕ ਰਤੀ ਦਾ ਉਹ ਰਾਜਾ ਕੋਈ। ਉਹੀ ਮੁੜ ਘੁੜ ਕੇ ਉਹ ਰਾਜੇ ਦੀ ਗੱਲ ਆ ਰਹੀ ਆ, ਰਾਜਿਆਂ ਨੂੰ ਸਿੱਖਿਆ ਦਿੱਤੀ ਹੋਈ ਆ ਇਹ।